ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰ ਸਨਮਾਨਜੋ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਸੰਤ ਸਮਾਜ ਦਮਦਮੀ ਟਕਸਾਲ ਨਿਹੰਗ ਸਿੰਘ ਜਥੇਬੰਦੀਆਂ ਪੰਥਕ ਜਥੇਬੰਦੀਆਂ ਨੇ ਮਿਲ ਕੇ ਇੱਕ ਫੈਸਲਾ ਕੀਤਾ ਸੀ ਕਿ ਸ੍ਰੀ ਅਨੰਦਪੁਰ ਸਾਹਿਬ 14 ਮਾਰਚ ਨੂੰ ਹੋਲੇ ਮਹੱਲੇ ਦੇ ਜੋੜ ਮੇਲ ਜੋੜ ਮੇਲੇ ਦੇ ਸਮਾਗਮਾਂ ਤੇ ਪੰਥਕ ਅਕਤਰਤਾ ਕੀਤੀ ਜਾਏਗੀ। ਔਰ 14 ਮਾਰਚ ਨੂੰ ਸਮੁੱਚਾ ਸੰਤ ਸਮਾਜ ਸਿੱਖ ਸੰਪਰਦਾਮਾਨ ਨਿਹੰਗ ਸਿੰਘ ਜਥੇਬੰਦੀਆਂ ਪੰਥਕ ਜਥੇਬੰਦੀਆਂ ਨੇ ਹਮ ਹਮਾ ਕੇ ਉੱਥੇ ਹਾਜ਼ਰੀ ਭਰੀ। ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਵਿੱਚ ਮਿਲ ਬੈਠ ਕੇ ਗੁਰਮਤੇ ਪਾਸ ਕੀਤੇ ਉਹਨਾਂ ਮਦ ਗੁਰਮਤਿਆਂ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਸੰਗਤ ਨੇ ਉਹਨਾਂ ਸੰਗਤਾਂ ਨੇ ਮਿਲ ਬੈਠ ਕੇ ਗੁਰਮਤਿ ਪਾਸ ਕੀਤੇ ਸਨ ਔਰ ਸਮੁੱਚੇ ਪੰਥਕ ਇਕੱਠ ਨੇ ਉਹਨਾਂ ਗੁਰਮਤਿਆਂ ਨੂੰ ਬੜੀ ਚੜ੍ਹਦੀ ਕਲਾ ਨਾਲ ਪ੍ਰਵਾਨਗੀ ਦਿੱਤੀ ਸੀ ਜਿਸ ਵਿੱਚ ਤਿੰਨੇ ਪੱਖਸਾਂ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਦੀ ਜਥੇਦਾਰ ਸ਼੍ਰੀ ਅਕਾਲ ਤਖਸਾਲ ਸਾਹਿਬ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਦੀ ਜਥੇਦਾਰ ਤਖਸ ਦੀ ਕੇਸਗੜ ਸਾਹਿਬ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੀ ਜਥੇਦਾਰ ਤਖਸ ਦੀ ਦਮਦਮਾ ਸਾਹਿਬ ਨੂੰ ਰੰਤਭਾਲ ਕੀਤਾ ਜਾਏ ਜਿਹੜੀਆਂ ਨਵੀਆਂ ਨੁਕਤੀਆਂ 10 ਮਾਰਚ ਨੂੰ ਕੀਤੀਆਂ ਗਈਆਂ ਸਾਨੂੰ ਉਹਨਾਂ ਨੂੰ ਰੱਦ ਕੀਤਾ ਜਾਏ ਦੂਸਰੇ ਮਤੇ ਦੇ ਵਿੱਚ ਇਹ ਗੱਲ ਆਖੀ ਗਈ ਸੀ ਕਿ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਦੇ ਜਿਹੜੇ 11 ਮੈਂਬਰ ਹੈ ਉਹਨਾਂ ਦੇ ਪਾਸ ਜਾ ਕੇ ਉਹਨਾਂ ਨੂੰ ਇੱਕ ਮੈਮੋਰੰਡਮ ਰੂਪ ਦੇ ਵਿੱਚ ਪੱਤਰ ਸੌਂਪਿਆ ਜਾਏ ਕਿ ਤੁਸੀਂ 17 ਤਾਰੀਖ ਦੀ ਮੀਟਿੰਗ ਦੇ ਵਿੱਚ ਜੋ ਗਲਤ ਫੈਸਲਾ ਲਿਆ ਉਸ ਫੈਸਲੇ ਨੂੰ ਰੱਦ ਕਰਕੇ ਤਿੰਨੇ ਤਖਸਾਂ ਦੇ ਸੰਗ ਸਹਿਬਾਨਾਂ ਨੂੰ ਬਹਾਲ ਕਰੋ ਤੁਸੀਂ ਵੇਖਿਆ ਕਿ ਉਸ ਦਿਨ ਦੇ ਪੰਥਕ ਇਕੱਠ ਦੀ ਅਪੀਲ ਤੋਂ ਸੰਗਤਾਂ ਵਿੱਚ ਕਿੰਨਾ ਭਾਰੀ ਉਤਸ਼ਾਹ ਸੀ ਕਿੰਨਾ ਜੋਸ਼ ਸੀ ਕਿ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਦੇ ਮੈਂਬਰਾਂ ਦੇ ਘਰਾਂ ਤੇ ਉਹਨਾਂ ਦੇ ਬੂਹਾਂ ਤੇ ਜਾ ਕੇ ਸੰਗਤਾਂ ਨੂੰ ਬੈਠ ਕੇ ਨਾਮ ਜਪਿਆ ਬਾਣੀ ਪੜ੍ਹੀ ਔਰ ਅਪੀਲਾਂ ਕੀਤੀਆਂ ਅਸੀਂ ਜੋ ਅੰਤਰੰਕ ਕਮੇਟੀ ਨੇ ਸਿੱਖ ਪੰਥ ਦੀਆਂ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਦਰਕਰਨਾਰ ਕਰਕੇ ਜੋ ਸਿੰਘ ਸਹਿਬਾਨਾਂ ਨੂੰ ਬਹਾਲ ਕਰਨ ਦਾ ਫੈਸਲਾ ਸੀ ਉਸ ਫੈਸਲੇ ਦੀ ਪ੍ਰਵਾਹ ਨਾ ਕਰਦਿਆਂ ਹੋਏ ਅੱਜ ਉਹਨਾਂ ਨੇ ਅੰਤਰੰਕ ਕਮੇਟੀ ਦੀ ਮੀਟਿੰਗ ਸੱਦ ਕੇ ਜੋ ਫੈਸਲਾ ਉਹਨਾਂ ਵੱਲੋਂ ਕੀਤਾ ਗਿਆ ਸੀ ਸਿੰਘ ਸਹਿਬਾਨਾਂ ਦੀ ਬਹਾਲੀ ਦਾ ਉਸ ਨੂੰ ਉਹਨਾਂ ਨੇ ਦਰਕਨਾਰ ਕਰਕੇ ਸਿੰਘ ਸਹਿਬਾਨਾਂ ਦੀ ਬਹਾਲੀ ਦਾ ਮਤਾਂ ਨਹੀਂ ਪਾਇਆ ਜਿਸ ਲਈ ਸਿੱਖ ਸੰਗਤਾਂ ਦੇ ਵਿੱਚ ਅੱਜ ਦੁਨੀਆ ਭਰ ਦੇ ਸਿੱਖਾਂ ਦੀ ਨਿਗਾਹ ਉਸ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਦੀ ਇਕਤਰਤਾ ਤੇ ਲੱਗੀ ਹੋਈ ਸੀ ਸੰਗਤਾਂ ਦੇ ਵਿੱਚ ਅੱਜ ਬਹੁਤ ਵੱਡਾ ਭਾਰੀ ਰੋਸ ਹੈ ਮੈਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਅਪੀਲ ਕਰਦਾ ਕਿ ਹੁਣ ਸਾਡੇ ਪਾਸ 28 ਮਾਰਚ ਨੂੰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਜਲਾਸ ਹੈ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਸ੍ਰੀ ਅਮਰਸਰ ਸਾਹਿਬ ਉੱਥੇ ਅਸੀਂ ਸਮੁੱਚੇ ਪੰਥ ਨੂੰ ਅਪੀਲ ਕੀਤੀ ਸੀ ਸੰਗਤਾਂ ਨੂੰ ਅਪੀਲ ਕੀਤੀ ਸੀ ਇਹ ਦੇਕਰ ਇਹ ਆਪਣਾ 17 ਤਾਰੀਖ ਦੀ ਮੀਟਿੰਗ ਦੇ ਵਿੱਚ ਫੈਸਲਾ ਰੱਦ ਨਹੀਂ ਕਰਦੇ ਤਾਂ ਫਿਰ 28 ਤਾਰੀਖ ਨੂੰ 28 ਮਾਰਚ ਦਿਨ ਸ਼ੁੱਕਰਵਾਰ ਨੂੰ 2025 ਸ੍ਰੀ ਅਮਰਸਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਵਿਖੇ ਇੱਕ ਬਹੁਤ ਵੱਡਾ ਇਕੱਠ ਲਗਾ ਕੇ ਅਸੀਂ ਉੱਥੇ ਬੈਠ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਾਂਗੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਜਵਾਬਦਾ ਦੇ ਜਵਾਬਦੇਹੀ ਕੀਤੀ ਜਾਏਗੀ ਕਿ ਜੋ ਅੰਤਰੰਕ ਕਮੇਟੀ ਦਾ ਫੈਸਲਾ ਹੈ ਉਸ ਨੂੰ ਰੱਦ ਕਰਕੇ ਤਿੰਨੇ ਸਿੰਘ ਸਹਿਬਾਨਾਂ ਦੀ ਬਹਾਲੀ ਕੀਤੀ ਜਾਏ ਅੱਜ ਮੈਂ ਸਮੁੱਚੇ ਸੰਸਮਾਜ ਨੂੰ ਨਿਆਂ ਸਿੰਘ ਜਥੇਬੰਦੀਆਂ ਨੂੰ ਪੰਥਕ ਜਥੇਬੰਦੀਆਂ ਨੂੰ ਪੰਥਕ ਧਿਰਾਂ ਨੂੰ ਕਿਸਾਨ ਜਥੇਬੰਦੀਆਂ ਨੂੰ ਔਰ ਜਿੰਨੇ ਵੀ ਪੰਥ ਦਰਦੀ ਆ ਪੰਜਾਬ ਦੇ ਕੋਨੇ-ਕੋਨੇ ਵਿੱਚ ਜਾਂ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਕੋਈ ਸਿੱਖ ਬੈਠਾ ਦੁਨੀਆ ਭਰ ਦੇ ਵਿੱਚ ਬੈਠੇ ਸਿੱਖ ਜਿੱਥੇ ਵੀ ਬੈਠੇ ਆ ਉਹਨਾਂ ਨੂੰ ਮੈਂ ਸਨਮਰ ਅਪੀਲ ਕਰਦਾ ਕਿ ਤੁਸੀਂ ਆਵਾਜ਼ ਉਠਾਓ ਔਰ ਜਿੰਨੀਆਂ ਸੰਗਤਾਂ ਪੰਜਾਬ ਦੇ ਵਿੱਚ ਨਾਜਾਂ ਨਾਲ ਲੱਗਦੇ ਸੂਬਿਆਂ ਵਿੱਚ ਬੈਠੀਆਂ ਸਾਰੀਆਂ ਸੰਗਤਾਂ ਸਮੁੱਚਾ ਸੰਤ ਸਮਾਜ ਨਿਹੰਗ ਸਿੰਘ ਜਥੇਬੰਦੀਆਂ ਆਕਾਰ ਸੇਵਾ ਵਾਲੀਆਂ ਜਥੇਬੰਦੀਆਂ ਸੇਵਾ ਪੰਥੀ ਜਥੇਬੰਦੀਆਂ ਇਸੇ ਹੀ ਤਰ੍ਹਾਂ ਪੰਥਕ ਤੇ ਰਾਂ ਜਿੰਨੀਆਂ ਵੀ ਹਨ ਸਾਰੇ ਆਪਣੇ ਮਤਭੇਦ ਭੁਲਾਓ ਔਰ ਹਮ ਹਮ ਆ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਚੱਲੀਏ ਔਰ ਇਹਨਾਂ ਦੇ ਮਨਮਾਨੀ ਦੇ ਫੈਸਲੇ ਕਿਤਿਆਂ ਨੂੰ ਰੱਦ ਕਰਾਈਏ ਔਰ ਸਾਰਾ ਪੰਥ ਇਕੱਟ ਹੋ ਕੇ ਕਾਫਲਿਆਂ ਦੇ ਰੂਪ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਪੁੱਜੇ ਤਾਂ ਕਿ ਇਹਨਾਂ ਦੇ ਮਨਮਾਨੀ ਦੇ ਫੈਸਲਿਆਂ ਨੂੰ ਰੱਦ ਕਰਾਇਆ ਜਾ ਸਕੇ ਇਹ ਮੇਰੀ ਅੱਜ ਸਮੁੱਚੀ ਸੰਗਤ ਨੂੰ ਅਪੀਲ ਔਰ ਬੇਨਤੀ ਹੈ ਭਾਈ ਇਹਨਾਂ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਤੁਸੀਂ ਪਹਿਲਾਂ ਵੀ ਧਿਆਨ ਦਿੱਤਾ ਸੀ ਉਸ ਤੋਂ ਬਾਅਦ ਤਾਂ ਕੀ ਵ੍ਰੋਧੀ ਕੰਂਡ ਜਿਹੜੇ ਅਮਰੀਕਾ ਨੂੰ ਮਹਾਨੀ ਗਾਂਦੇ ਜਿਹੜਾ ਬਸੀ ਦੇ ਬਸਬੀ ਲੇਕ ਮੇਰੀ ਇੱਕ ਬੇਨਤੀ ਹੈ ਜੀ ਕਿ ਇਹ ਗੱਲਾਂ ਪਿਛਲੇ ਸਮਿਆਂ ਤੇ ਚੱਲਦੀਆਂ ਹੁੰਦੀਆਂ ਸਨ ਕਿ ਕਿਸੇ ਬੰਦੇ ਨੂੰ ਬਦਨਾਮ ਕਰਨ ਲਈ ਉਸ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾਵੇ ਪਹਿਲੀ ਗੱਲ ਮੈਂ ਇਹਨਾਂ ਲੋਕਾਂ ਨੂੰ ਇਹ ਪੁੱਛਣੀ ਚਾਹਣਾ ਔਰ ਪੰਥਕ ਪਲੇਟਫਾਰਮ ਤੋਂ ਪੁੱਛਣੀ ਚਾਹਣਾ ਕਿ ਤੁਸੀਂ ਪੰਥਕ ਮਰਿਆ ਦਾ ਪੰਥਕ ਅਰਦਾਸ ਦੀ ਗੱਲ ਤਾਂ ਕਰਦੇ ਹੋ ਲੇਕਿਨ ਪੰਥਕ ਅਰਦਾਸ ਦੇ ਬੋਲ ਜਿਹੜੇ ਆ ਉਹਨਾਂ ਦੀਆਂ ਧੜੀਆਂ ਜਿਨ੍ਹਾਂ ਨੇ ਦੇਖ ਕੇ ਅਣਦੇਠ ਕੀਤਾ ਤਿਨ੍ਹਾਂ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਬੋਲੂ ਜੀ ਵਾਹਿਗੁਰੂ ਸਿੰਘ ਸਹਿਬਾਨਾ ਦੀ ਕਿਸ ਤਰ੍ਹਾਂ ਅਕਾਲੀ ਆਗੂਆਂ ਨੇ ਖਰਦਾਰ ਖੁਸ਼ੀ ਕੀਤੀ ਅੱਜ ਦੁਨੀਆ ਵਿੱਚ ਕਿਸ ਤਰ੍ਹਾਂ ਦੀ ਇਲਜ਼ਾਮਬਾਜ਼ੀ ਸਿੰਘ ਸਹਿਬਾਨਾ ਦੇ ਉੱਤੇ ਕੀਤੀ ਗਈ ਹੈ ਸ਼ਰਮ ਨਾਲ ਸਿਰ ਝੁਕਣਾ ਚਾਹੀਦਾ ਇੱਕ ਪਾਸੇ ਅਰਦਾਸ ਦੇ ਬੋਲ ਹੈ ਵੀ ਦੇਖ ਕੇ ਅੰਡਠ ਕਰਨਾ ਤੇ ਦੂਸਰੇ ਪਾਸੇ ਆਪਣੇ ਤਖਤਾਂ ਤੇ ਬੈਠੇ ਜਫੇਦਾਰਾਂ ਨੂੰ ਆਪਣੀ ਨਿੱਜੀ ਚੌਧਰਾਂ ਲਈ ਆਪਣੀਆਂ ਨਿੱਜੀ ਪਦਵੀਆਂ ਲਈ ਉਹਨਾਂ ਨੂੰ ਬਦਨਾਮ ਕਰਨਾ ਇਹ ਕਿੱਥੋਂ ਦੀ ਗੁਰ ਸਿੱਖੀ ਹੈ ਕਿੱਥੋਂ ਦਾ ਇਹ ਅਕਾਲੀਪੁਣਾ ਕਿੱਥੋਂ ਦੀ ਇਹ ਪੰਥਕ ਸੋਚ ਹੈ ਦੁਸ਼ਮਣ ਦਾ ਵੀ ਕੋਈ ਗਨਾਹ ਹੋਵੇ ਦੁਸ਼ਮਣ ਦਾ ਵੀ ਕੋਈ ਪਾਪ ਹੋਵੇ ਸਿੱਖ ਕਦੇ ਉਸ ਦਾ ਜ਼ਿਕਰ ਵੀ ਨਹੀਂ ਕਰਦਾ ਬੜਾ ਅਫਸੋਸ ਹੈ ਦੁੱਖ ਨਾਲ ਕਹਿਣਾ ਪੈਂਦਾ ਕਿ ਇਹ ਜੋ ਕੁਝ ਕੀਤਾ ਜਾ ਰਿਹਾ ਇਹ ਅਰਦਾਸ ਦੇ ਬੋਲਾਂ ਦੀ ਉਲੰਘਣਾ ਜਿਹੜੀ ਨਿੱਤਰ ਅਰਦਾਸ ਆਪ ਕਰਦੇ ਸਿੰਘ ਸਹਿਬਾਨਾਂ ਦੀ ਜੋ ਇਹਨਾਂ ਨੇ ਕਰਦਾਰ ਕੋਸ਼ਿਸ਼ ਕੀਤੀ ਹੈ ਉਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ ਮੈਂ ਇਹ ਬੇਨਤੀ ਕਰਦਾ ਅੱਜ ਤੁਸੀਂ ਸਿੰਘ ਸਹਿਬਾਨਾਂ ਦੀ ਕਰਦਾਰ ਕੋਸ਼ਿਸ਼ ਕਰ ਰਹੇ ਹੋ ਉਹਨਾਂ ਧਾਰਮਿਕ ਹਸਤੀਆਂ ਦੀ ਕਿਰਦਾਰ ਕੋਸ਼ਿਸ਼ ਕਰ ਰਹੇ ਹੋ ਜਿਨ੍ਹਾਂ ਦੇ ਅਕੇ ਸੇ ਹੱਥ ਜੋੜ ਕੇ ਸਿਰ ਝਕਾਉਨੇ ਆਉਣ ਵਾਲਾ ਸਮਾਂ ਤੁਹਾਨੂੰ ਵੀ ਮਾਫ਼ ਨਹੀਂ ਕਰੇਗਾ ਦੁਨੀਆ ਤੁਹਾਨੂੰ ਇਸ ਗੁਨਾਹ ਦੀ ਸਜ਼ਾ ਦੇਗੀ ਪੰਥ ਦੀ ਕਚਹਿਰੀ ਦੇ ਵਿੱਚ ਔਰ ਇਹ ਸਜ਼ਾ ਤੁਹਾਨੂੰ ਅਵਸ਼ਯ ਰੱਬ ਦੀ ਦਰਗਾਹ ਤੋਂ ਵੀ ਮਿਲੇਗੀ ਕਬੀਰ ਸਾਹਿਬ ਨੇ ਕੀ ਕਿਹਾ ਕਹੋ ਕਬੀਰ ਨਿੰਦਕ ਡੂਬਾ ਹਮ ਉਤਰੇ ਜਾਨ ਕਬੀਰ ਕੋ ਨਿੰਦਾ ਸਾਰ ਨਿੰਦਕ ਡੂਬਾ ਹਮ ਉਤਰੇ ਪਾਰ ਬਾਕੀ ਆਈਟੀ ਸੈੱਲ ਵਾਲਿਆਂ ਨੂੰ ਮੈਂ ਇੱਕ ਗੱਲ ਕਹਿਣੀ ਚਾਹਨਾ ਕਿ ਤੁਸੀਂ ਕੱਲ ਦੇ ਜੰਮੇ ਆ ਔਰ ਤੁਸੀਂ ਟੁਕੜਬੋਚਾਂ ਦੀ ਸ਼੍ਰੇਣੀ ਵਿੱਚ ਆਉਨੇ ਆ ਸਿੱਧੀ ਗੱਲ ਹੈ ਔਰ ਜਿਸ ਢੰਗ ਦੇ ਨਾਲ ਤੁਸੀਂ ਲੱਗੇ ਹੋਏ ਆ ਨਾ ਦੁਨੀਆ ਨੂੰ ਤੁਹਾਡਾ ਪਤਾ ਲੱਗ ਚੁੱਕਾ ਲੋਕਾਂ ਨੂੰ ਪਤਾ ਵੀ ਤੁਸੀਂ ਕੌਣ ਲੋਕ ਕਮੈਂਟ ਕਰਦੇ ਹੋ ਕੌਣ ਲੋਕ ਗਲਤ ਪੋਸਟਾਂ ਪਾ ਰਹੇ ਹੋ ਅੱਜ ਲੁਕੀ ਸ਼ਿਪੀ ਗੱਲ ਨਹੀਂ ਰਹਿ ਗਈ ਅਕਾਲੀ ਦਲ ਦਾ ਕਿੰਨਾ ਵੱਡਾ ਸੱਚਾ ਕਿਰਦਾਰ ਸੀ ਅਕਾਲੀ ਨਾਮ ਸੁਣ ਕੇ ਅਕਾਲੀ ਦਲ ਦੇ ਆਗੂਆਂ ਨੂੰ ਦੁਨੀਆ ਵੇਖ ਕੇ ਸਿਰ ਝਕਾਉਂਦੀ ਸੀ ਦੁਨੀਆ ਦੇ ਵਿੱਚ ਅਕਾਲੀ ਸੋਚਦਾ ਪੰਥਕ ਸੋਚਦਾ ਇੰਨਾ ਸਤਕਾਰ ਸੀ ਕਿ ਕੋਈ ਬਜ਼ੁਰਗ ਅਕਾਲੀ ਦਲ ਦਾ ਵਰਕਰ ਸੇਵਾਦਾਰ ਹੁੰਦਾ ਸੀ ਲੋਕ ਹੱਥ ਡੋੜ ਕੇ ਖੜੇ ਹੋ ਜਾਂਦੇ ਸਨ ਕੀ ਅੱਜ ਇਨ੍ਹਾਂ ਲੋਕਾਂ ਦਾ ਨਾਮ ਲੈਣ ਤੋਂ ਵੀ ਲੋਕ 100 ਵਾਰੀ ਗੁਰੇਜ਼ ਕਰਦੇ ਐ ਕਿ ਇਨ੍ਹਾਂ ਲੋਕਾਂ ਨੇ ਜਿਹੜਾ ਰਸਤਾ ਫੜ ਲਿਆ ਨਾ ਇਹ ਰਸਤਾ ਨਾ ਮਨਮੁਖਾ ਵਾਲਾ ਨਾਸਤਕਾਂ ਵਾਲਾ ਔਰ ਘਟੀਆ ਸੋਚ ਦਾ ਪ੍ਰਗਟਾਵਾ ਕਰਦੇ ਆ ਆਈਟੀ ਸੈਲ ਵਿੰਗ ਦੀ ਜੋ ਮੁਹਿੰਮੇ ਨਾਲ ਵਿੱਢੀ ਹੋਈ ਹੈ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਹਾਡੀ ਸਾਨੂੰ ਨਾ ਕੱਲ ਪ੍ਰਵਾਹ ਸੀ ਨਾ ਅੱਜ ਪ੍ਰਵਾਹ ਮੈਂ ਇਹ ਅਪੀਲ ਕਰਦਾ মিডিਆ ਦੇ ਰਾਹੀਂ ਤੁਹਾਡੇ ਕੋਲੇ ਜਿੰਨਾ ਜ਼ੋਰ ਲੱਗਦਾ ਮੇਰੇ ਖਿਲਾਫ ਪ੍ਰਚਾਰ ਕਰੋ ਮੇਰੇ ਖਿਲਾਫ ਜਿੰਨੀਆਂ ਪੋਸਟਾਂ ਪਾਈਆਂ ਜਾਂਦੀਆਂ ਪਾਓ ਪਾਓ ਤੁਸੀਂ ਸਾਡੇ ਤੇ ਕੋਈ ਅਸਰ ਨਹੀਂ ਕੋਈ ਤੁਹਾਡੀ ਇਸ ਇਲਜ਼ਾਮਬਾਜ਼ੀ ਦਾ ਸਾਨੂੰ ਕੋਈ ਵੀ ਪ੍ਰਭਾਵ ਨਹੀਂ ਤੁਹਾਡਾ ਇਸ ਕਰਕੇ ਜੇ ਤੁਸੀਂ ਆਏ ਦਿਨ ਇਹੀ ਕੁਛ ਕਰੋਗੇ ਨਾ ਜਿਹੜਾ ਕੁਛ ਰਹਿ ਗਿਆ ਇਹ ਵੀ ਨਹੀਂ ਬਚਣਾ ਇਹ ਤੁਹਾਡੇ ਕੋਲੇ ਰਹਿਣਾ ਨਹੀਂ ਹੁਣ ਦੁਨੀਆ ਜਾਗ ਚੁੱਕੀ ਆ ਲੋਕਾਂ ਨੂੰ ਪਤਾ ਲੱਗ ਚੁੱਕਾ ਕਿ ਇਹ ਤੁਸੀਂ ਕਿਸ ਵਾਸਤੇ ਕਰ ਰਹੇ ਹੋ ਇਸ ਕਰਕੇ ਇਹ ਜਿਹੜੇ ਲੋਕ ਕਰ ਰਹੇ ਆ ਨਾ ਇਹਨਾਂ ਦੀ ਕੱਲ ਸਾਨੂੰ ਪਰਵਾਹ ਸੀ ਨਾ ਇਹਨਾਂ ਦੀ ਅੱਜ ਸੰਗ ਤਾਂ ਜਾਣਦੀਆਂ ਕੌਣ ਪੰਥਕ ਹੈ ਕੌਣ ਪੰਥ ਪ੍ਰਸਤ ਹੈ ਕੌਣ ਗੁਰੂ ਨੂੰ ਸਮਰਪਤ ਹੈ ਕੌਣ ਤਖਤਾਂ ਨੂੰ ਸਮਰਪਤ ਹੈ ਕੌਣ ਸੰਗਤ ਨੂੰ ਸਮਰਪਤ ਹੈ ਕਿ ਦੁਨੀਆ ਜਾਣਦੀ ਹੈ ਇਹਨਾਂ ਤੋਂ ਸਰਟੀਫਿਕੇਟ ਲੈਣ ਦੀ ਲੋੜ ਬਾਬਾ ਜੀ ਅੰਤਰਨ ਕਮੇਟੀ ਆਪਣੀ ਫੈਸਲੇ ਦੇ ਉੱਤੇ ਬਜਿੱਦ ਦਿਖਾਈ ਦਿੰਦੀ ਹੈ ਕੀ ਸਮਝਦੇ ਹੋ ਕਿ ਕੋਈ ਪ੍ਰੈਸ਼ਰ ਲਾਈ ਦੇ ਆ ਉਹਨਾਂ ਦੇ ਉੱਤੇ ਕੋਈ ਪ੍ਰੈਸ਼ਰ ਹੋ ਸਕਦਾ ਮੇਰੀ ਇਹ ਬੇਨਤੀ ਹੈ ਵੀ ਅੰਤਰਨ ਕਮੇਟੀ ਜਿਹੜੀ ਹੈ ਨਾ ਅੰਤਰ ਕਮੇਟੀ ਜਿਹੜੀ ਹੈ ਉਹੋ वैसे ਤਾਂ ਦੇਖੋ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਤੇ ਰਹਾ ਪੰਥ ਦੀ ਜਮਾਤ ਦਾ ਗੁਰਧਾਮਾਂ ਦਾ ਪ੍ਰਬੰਧ ਕਰਦੀ ਆ ਉਹਨੂੰ ਕਿਸੇ ਵੀ ਰਾਜਨੀਤਿਕ ਪ੍ਰੈਸ਼ਰ ਦੇ ਅਧੀਨ ਕੰਮ ਨਹੀਂ ਕਰਨਾ ਚਾਹੀਦਾ ਮੈਂ ਹੈਰਾਨ ਆ ਕਿ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ ਦੀ ਮੀਟਿੰਗ ਹੋਵੇ ਇਕੱਤਰਤਾ ਹੋਵੇ ਤੇ ਉਹਦੇ ਵਿੱਚ ਰਾਜਨੀਤਿਕ ਆਗੂ ਜਾ ਕੇ ਪ੍ਰੈਸ ਕਾਨਫਰੰਸਾਂ ਕਰਨ ਕਿ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮਾਨਮਰਿਆਦਾ ਰਹਿ ਗਈ ਜੀ ਸ਼੍ਰੋਮਣੀ ਕਮੇਟੀ ਦੀ ਅੰਤਰੰਕ ਕਮੇਟੀ 'ਚ ਉਹਨਾਂ ਦੇ ਪ੍ਰਧਾਨ ਸਾਹਿਬ ਬੈਠਦੇ ਆ ਬਾਕੀ ਜਨਰਲ ਸਕੱਤਰ ਬੈਠਦੇ ਆ ਮੀਤ ਪ੍ਰਧਾਨ ਬੈਠਦੇ ਆ ਸਾਰੇ ਮੈਂਬਰ ਬੈਠਦੇ ਆ ਨਾ ਉੱਥੇ ਜਾ ਕੇ ਰਾਠਸੀ ਬੰਦਾ ਜਾ ਕੇ ਅੱਜ ਇੰਨੀ ਪਾਣੀ ਨਾਲੋਂ ਵੀ ਪਤਲੀ ਹਾਲਤ ਹੋ ਗਈ ਆ ਸਾਡੀ ਕਿ ਸ਼੍ਰੋਮਣੀ ਕਮੇਟੀ ਨੂੰ ਦੁਨੀਆ ਤਾਂ ਕਹਿ ਰਹੀ ਆ ਕਿ ਰਾਠਸੀ ਲੋਕਾਂ ਦਾ ਜਿਹੜਾ ਗੱਲਬਾਤ ਸ਼੍ਰੋਮਣੀ ਕਮੇਟੀ ਤੋਂ ਲਾਉਣਾ ਚਾਹੀਦਾ ਸ਼੍ਰੋਮਣੀ ਕਮੇਟੀ ਮੁਕਤ ਹੋਣੀ ਚਾਹੀਦੀ ਆ ਰਾਠਸੀ ਲੋਕਾਂ ਦੇ ਪ੍ਰਭਾਵ ਤੋਂ ਤੇ ਅੱਜ ਰਾਜਸੀ ਬੰਦੇ ਬੈਠ ਕੇ ਉਹਨਾਂ ਦੀ ਮੀਟਿੰਗ ਦੇ ਵਿੱਚ ਪ੍ਰੈਸ ਕਾਨਫਰੰਸਾਂ ਕਰ ਰਹੇ ਆ ਇਸ ਤੋਂ ਸ਼੍ਰੋਮਣੀ ਕਮੇਟੀ ਦੇ ਨਿਹਾਰ ਦਾ ਹੋਰ ਕੀ ਇਸ ਤੋਂ ਵੱਡਾ ਨਿਹਾਰ ਕੀ ਹੋ ਸਕਦਾ ਜੇ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜਾ ਆਇਆ ਕਿਸ ਕਾਰਨ ਕਰਕੇ ਆਇਆ ਸ਼੍ਰੋਮਣੀ ਕਮੇਟੀ ਪੰਥ ਦੀ ਮਾਨਮਤਾ ਸੰਸਥਾ ਸ਼ਹੀਦਾਂ ਦੀ ਜਥੇਬੰਦੀ ਹੈ ਉਸ ਨੂੰ ਇਹਨਾਂ ਪ੍ਰਭਾਵਾਂ ਤੋਂ ਮੁਕਤ ਰੱਖਣ ਦੀ ਲੋੜ ਹੈ ਔਰ ਅੰਤਰੰਕ ਕਮੇਟੀ ਨੂੰ ਕਿਸੇ ਦਾ ਪ੍ਰਭਾਵ ਨਹੀਂ ਕਬੂਲਣਾ ਚਾਹੀਦਾ ਸ਼੍ਰੋਮਣੀ ਕਮੇਟੀ ਪੰਥ ਦੀ ਨੁਮਾਇੰਦਗੀ ਕਰਦੀ ਹੈ ਪੰਥ ਦੀ ਅਵਾਜ਼ ਉਠਾਉਣ ਦੀ ਹੱਕਦਾਰ ਹੈ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ ਦੇ ਪਲੇਟਫਾਰਮ ਤੋਂ ਪੰਥ ਦੀ ਅਵਾਜ਼ ਉੱਠਦੀ ਹੈ ਤਖਤਾਂ ਦੇ ਜਥੇਦਾਰਾਂ ਦੇ ਸਨਮਾਨ ਦੀ ਗੱਲ ਉੱਠਦੀ ਹੈ ਸ਼੍ਰੋਮਣੀ ਕਮੇਟੀ ਦੇ ਪਲੇਟਫਾਰਮ ਤੋਂ ਉਹ ਬਾਜਾ ਨਹੀਂ ਉੱਠਦੀਆਂ ਕਿ ਤਖਤਾਂ ਦੀ ਮਾਨ ਮਰਿਆਦਾ ਨੂੰ ਰੋਲਿਆ ਗਿਆ ਤਖਤਾਂ ਦੀ ਸਰਬਉੱਚਤਾ ਨੂੰ ਢਾਹ ਲਾਈ ਗਈ ਹੈ ਕਿ ਸ਼੍ਰੋਮਣੀ ਗੁਰਦਾਰ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਉਹਨਾਂ ਦੀ ਪੁਸਤਪਨਾਹੀ ਕਰੇ ਇਸ ਤੋਂ ਵੱਡਾ ਦੁੱਖ ਕੀ ਹੋ ਸਕਦਾ ਜੀ ਇੱਕ ਗਲਾਸ ਵਾਲਾ ਹੈ ਜਿਹੜਾ ਤੁਸੀਂ 28 ਮਾਰਚ ਨੂੰ ਗਾਇਕ 71 ਤੋਂ ਹੋਊਗੀ ਔਰ ਸ਼ਾਂਤਨੀ ਜਿਹੜਾ ਹੈਗਾ ਜਾਪ ਕੀਤਾ ਜਾਊਗਾ ਹਾਂਜੀ ਔਰ ਉਸ ਦਰਮਿਆਨ ਕੋਈ ਜਿਵੇਂ ਤੁਹਾਡਾ ਪਹਿਲਾ ਬਿਆਨ ਸੀ ਕਿ ਕਿਸੇ ਤਰ੍ਹਾਂ ਦਾ ਕੋਈ ਟਕਰਾਅ ਸੀ ਨਹੀਂ ਚਾਹੁੰਦੇ ਹੈਗੇ ਹਾਂਜੀ ਕੋਈ ਇੰਨਾ ਵੱਡਾ ਕਾਠ ਜਿਹੜਾ ਤੁਸੀਂ 7 ਨੂੰ 28 ਮਾਰਚ ਨੂੰ ਹਾਂਜੀ ਔਰ ਉਸ ਦਰਮਿਆਨ ਕਿਸ ਤਰ੍ਹਾਂ ਦੀ ਜਿਹੜੀ ਇਹ ਰੂਪੀਫਾਈਡੀ ਕਿੰਨਾ ਵਿਖੋਗੇ ਸੰਗਤ ਪੰਜਾਬ ਦੇ ਪਿੰਡਾਂ ਤੋਂ ਕਾਫਲਿਆਂ ਦੇ ਰੂਪ ਨਾਲ ਜਾਏਗੀ ਬੜਾ ਭਾਰੀ ਇਖਸ਼ਾ ਸੰਗਤ ਦੇ ਵੀ ਔਰ ਸਮੁੱਚੇ ਸੰਸਮਾਜ ਨੂੰ ਮੇਰੀ ਅਪੀਲ ਹੈ ਨਿਹੰਗ ਸਿੰਘ ਜਥੇਬੰਦੀਆਂ ਨੂੰ ਅਪੀਲ ਹੈ ਸਿੰਘ ਸੁਭਾਵਾਂ ਨੂੰ ਮੇਰੀ ਅਪੀਲ ਹੈ ਇਸ ਤੋਂ ਇਲਾਵਾ ਪੰਥਕ ਜਥੇਬੰਦੀਆਂ ਨੂੰ ਅਪੀਲ ਹੈ ਜਿੰਨੀਆਂ ਵੀ ਪੰਥਕ ਤੇ ਰਾ ਸਾਰੀਆਂ ਟੋਟਲ ਸੁਧਾਰ ਲਹਿਰ ਵਾਲੇ ਆ ਜਾਂ ਪੰਥਕ ਜਥੇਬੰਦੀਆਂ ਜਿੰਨੇ ਵੀ ਮੈਂ ਸਾਰਿਆਂ ਨੂੰ ਨਿਮਰਤਾ ਨਾਲ ਅਪੀਲ ਕਰਦਾ ਕਾਫਲਿਆਂ ਦੇ ਰੂਪ ਦੇ ਵਿੱਚੋਂ ਹਮ ਹਮਾ ਕੇ ਪਹੁੰਚੋ ਔਰ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੀ ਦੀ ਇਸੀ ਕਾਲ ਤੱਕ ਸਾਹਿਬ ਦੀ ਦੀ ਮਰਿਆਦਾ ਤੇ ਧਿਆਨ ਰੱਖਦੇ ਹੋਏ ਆਪਾਂ ਗੁਰਮਤਿ ਦੀ ਮਰਿਆਦਾ ਅਨੁਸਾਰੀ ਉੱਥੇ ਜਾਣਾ ਔਰ ਉੱਥੇ ਜਾ ਕੇ ਚੌਂਕੜੇ ਮਾਰ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਨਾ ਅਸੀਂ ਆਪਣੀ ਆਵਾਜ਼ ਉਠਾਉਣੀ ਹੈ ਅਸੀਂ ਕਿਸੇ ਤਰ੍ਹਾਂ ਦੇ ਟਕਰਾਅ ਦੇ ਵਿੱਚ ਨਾ ਪਏ ਨਾ ਪੈਣਾ ਕਿਉਂਕਿ ਅਸੀਂ ਆਪਣੀ ਸੰਸਥਾ ਨੂੰ ਪੰਥ ਦਾ ਰੋਸ ਦਿਟਾਉਣਾ ਕਿ ਕੌਮ ਦੇ ਵਿੱਚ ਰੋਸ ਹੈ ਤੁਹਾਡੇ ਗਲਤ ਫੈਸਲੇ ਪ੍ਰਤੀ ਕੌਮ ਦੀ ਅੱਜ ਭਾਵਨਾਵਾਂ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ ਕੌਮ ਦਾ ਹਰ ਹਿਰਦਾ ਦੁਖੀ ਹੈ ਹਰ ਇੱਕ ਹਿਰਦੇ ਵਿੱਚ ਪੀੜ ਉੱਠੀ ਹੈ ਤੁਸੀਂ ਕੌਮ ਦੇ ਜ਼ਖਮਾਂ ਤੇ ਮਲ੍ਹਮ ਲਾਓ ਨਾ ਕਿ ਕੌਮ ਦੇ ਜ਼ਖਮਾਂ ਦੇ ਉੱਤੇ ਲੋਨ ਭੁਕਣ ਦਾ ਰੋਲ ਅਦਾ ਕਰੋ ਜੇ ਹੱਥ ਇੱਕ ਮਿੰਟ ਜੇ ਹੱਥ ਧਰਮ ਹੀ ਨਹੀਂ ਛੱਡੋਗੇ ਕੌਮ ਦੀਆਂ ਭਾਵਨਾਵਾਂ ਨੂੰ ਕੌਮ ਦੀਆਂ ਪੀੜਾ ਨੂੰ ਇਹ ਆਹਤ ਨਹੀਂ ਕਰਨਗੇ ਫਿਰ ਇਸ ਕਰਕੇ ਸਾਡਾ ਜਿਹੜਾ ਇਕੱਠ ਹੋਏਗਾ ਸਾਡਾ ਜੋ ਰੋਸ ਹੈ ਅਸੀਂ ਗੁਰਮਤ ਦੇ ਦਾਇਰੇ ਵਿੱਚ ਰਹਿ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਬਾਣੀ ਪੜ੍ਹਦੇ ਅਸੀਂ ਆਪਣਾ ਰੋਸ ਪ੍ਰਗਟ ਕਰਾਂਗੇ ਔਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਗਲਤ ਫੈਸਲੇ ਦੇ ਨਾਲ ਜੁੜੇ ਹੋਏ ਆ ਉਹਨਾਂ ਨੂੰ ਅਹਿਸਾਸ ਕਰਾਵਾਂਗੇ ਕਿ ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ ਸੰਗਤ ਨੇ ਚੁਣ ਕੇ ਭੇਜਿਆ ਸੰਗਤਾਂ ਦੀ ਇਹ ਮਰਜ਼ੀ ਹੈ ਸੰਗਤਾਂ ਦੀ ਇਹ ਇੱਛਾ ਕਿ ਤਿੰਨੇ ਤਖਸਾਂ ਦੇ ਜਥੇਦਾਰ ਦੁਬਾਰਾ ਬਹਾਲ ਕਰੋ ਦੁਨੀਆ ਦੀਆਂ ਨੁਕਤੀਆਂ ਰੱਦ ਕਰੋ ਅੱਜ ਸਮੁੱਚੀ ਕੌਮ ਦਾ ਫੈਸਲਾ ਇਹ ਇਹ ਸਰਵੇ ਕਰਾ ਲੈਣ ਦੁਨੀਆ ਤੋਂ ਸਿੱਖਾਂ ਦੇ ਸੰਗਤਾਂ ਦਾ ਸਰਵੇ ਕਰਾ ਲੈਣ ਕਿ ਸੰਗਤਾਂ ਦੀ ਭਾਵਨਾ ਕੀ ਹੈ ਹਰ ਸਿੱਖ ਇਹ ਚਾਹੁੰਦਾ ਕਿ ਤਿੰਨੇ ਤਖਤਾਂ ਦੇ ਜਥੇਦਾਰ ਬਹਾਲ ਹੋਣ ਤਖਤਾਂ ਦਾ ਮਾਨ ਸਨਮਾਨ ਬਹਾਲ ਹੋਵੇ ਸਿੰਘ ਸਹਿਬਾਨਾਂ ਨੂੰ ਜਿਸ ਸਤਕਾਰ ਨਾਲ ਉੱਥੇ ਲਾਇਆ ਜਾਂਦਾ ਸਨਮਾਨ ਦੇ ਕੇ ਉਹਨਾਂ ਨੂੰ ਸੁਭਾਈ ਮਾਨ ਕੀਤਾ ਜਾਂਦਾ ਉਹਨਾਂ ਦੀ ਬਤਾਈ ਗਈ ਵੀ ਸਨਮਾਨਪੂਰਵਕ ਹੋਣੀ ਚਾਹੀਦੀ ਆ ਦੇਖੋ ਹੁਣ ਮੇਰੀ ਇੱਕ ਬੇਨਤੀ ਸੁਣੋ ਮੈਂ মিডিਆ ਰਾਹੀਂ ਕਹਿੰਨਾ ਸੰਤ ਸਮਾਜ ਦਮਦਮੀ ਤਕਸਾਲ ਨਿਹੰਗ ਸਿੰਘ ਜਥੇਬੰਦੀਆਂ ਪੰਥਕ ਸੰਸਥਾਾਂ ਮਾ ਕੇਵਲ ਤੁਸੀਂ ਇੱਕ ਅਪੀਲ ਕਰਦੇ ਹੋ ਤੇ ਅਸੀਂ ਸਾਰੇ ਦਸਤਾਰਾਂ ਦੇ ਸਿਰੋਪਾ ਲੈ ਕੇ ਜਾਂਦੇ ਆ ਉੱਥੇ ਸਨਮਾਨ ਕਰਦੇ ਆ ਉਹਨਾਂ ਦਾ ਤੇ ਤੁਸੀਂ ਜਦੋਂ ਸ਼੍ਰੋਮਣੀ ਕਮੇਟੀ ਦੀ ਅੰਤਰੰਗ ਕਮੇਟੀ ਨੂੰ ਮੇਰਾ ਸਵਾਲ ਹੈ ਕਿ ਜਦੋਂ ਜਥੇਦਾਰਾਂ ਨੂੰ ਤੁਸੀਂ ਸੇਵਾ ਮੁਕਤ ਕਰਨਾ ਉਦੋਂ ਕਿਉਂ ਨਾ ਆਵਾਜ਼ ਮਾਰੀ ਜਿਨਾ ਜੇ ਤਾਂ ਤੁਸੀਂ ਸਿੰਘ ਸਹਿਬਾਨਾਂ ਦੀ ਨਵੀਂ ਨੁਕਤੀ ਦੇ ਮੌਕੇ ਪੰਥ ਇਕੱਠਾ ਕਰਦੇ ਹੋ ਪੰਥ ਨੂੰ ਬੁਲਾਉਂਦੇ ਹੋ ਉੱਥੇ ਸਿਰੋਪਉ ਦਵਾਉਂਦੇ ਹੋ ਦਸਤਾਰਾਂ ਪੇਟ ਕੀਤੀਆਂ ਜਾਂਦੀਆਂ ਉਸ ਵਕਤ ਸਾਰਿਆਂ ਨੂੰ ਸੱਦਿਆ ਜਾਂਦਾ ਤੇ ਸਾਰੇ ਸਨਮਾਨਪੂਰਵਕ ਸ੍ਰੀ ਕਾਲ ਤਖਤ ਸਾਹਿਬ ਜੀ ਦਾ ਜਾਂ ਦੂਸਰੇ ਤਖਤਾਂ ਦਾ ਸਨਮਾਨ ਕਰਨ ਹਿਤ ਸਾਰੇ ਪਹੁੰਚਦੇ ਹਮਹਾਮਾ ਕੇ ਜਾਂਦੇ ਆ ਤੇ ਜਦੋਂ ਅੱਜ ਇਹ ਫੈਸਲਾ ਲਿਆ ਗਿਆ ਕਿਉਂ ਨਾ ਪੰਥਕ ਜਥੇਬੰਦੀਆਂ ਨੂੰ ਸਿਕ ਸੰਪਰਦਾਮਾਨੋ ਨੇ ਅੰਗਸਿੰਘ ਜਥੇਬੰਦੀਆਂ ਨੂੰ ਮਹਾਪੁਰਖਾਂ ਨੂੰ ਪੰਥਕ ਜਥੇਬੰਦੀਆਂ ਨੇ ਕਿਉਂ ਨਹੀਂ ਪੁੱਛਿਆ ਗਿਆ ਕਿਉਂ ਨਹੀਂ ਉਹਨਾਂ ਨਾਲ ਸਲਾਹ ਲਈ ਗਈ ਇਹ ਮਨਮਾਨੀ ਦਾ ਫੈਸਲਾ ਨਹੀਂ ਇਹ ਸੰਗਤ ਦੇ ਉੱਤੇ ਥੋਪਿਆ ਨਹੀਂ ਜਾ ਰਿਹਾ ਇਹ ਥੋਪੇ ਹੋਏ ਮਸਲੇ ਸੰਗਤ ਕਿੰਨਾ ਚਿਰ ਤੁਹਾਡੇ ਫੈਸਲਿਆਂ ਨੂੰ ਮੰਨੇਗੀ ਬਾਬਾ ਜੀ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਵੱਲੋਂ ਪਿਛਲੇ ਦਿਨੀ ਅਸਤੀਫਾ ਦਿੱਤਾ ਗਿਆ ਔਰ ਅੱਜ ਨਾਮ ਜੋ ਕੀਤਾ ਗਿਆ ਉਹਨਾਂ ਦਾ ਅਸਤੀਫਾ ਕੀ ਸਮਝਦੇ ਆਗੇ ਉਹਨਾਂ ਨੇ ਵੀ ਅਸਤੀਫਾ ਜਿਹੜਾ ਦਿੱਤਾ ਕਿਸੇ ਦਬਾਅ ਤੋਂ ਬਾਹਰ ਨਿਕਲਣ ਦੇ ਲਈ ਦਿੱਤਾ ਉਹਨਾਂ ਨੇ ਜਦੋਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਅਸਤੀਫਾ ਦਿੰਦਾ ਉਹਦੇ ਬਹੁਤ ਵੱਡੇ ਕਾਰਨ ਹੁੰਦੇ ਆ ਉਹਦੇ ਬਹੁਤ ਵੱਡੇ ਮਕਸਦ ਹੁੰਦੇ ਆ ਕਿਉਂ ਦਿੱਤਾ ਇਸ ਗੱਲ ਦਾ ਜਵਾਬ ਤਾਂ ਸਰਦਾਰ ਹਰਜਿੰਦਰ ਸਿੰਘ ਧਾਮੀ ਦੇ ਸਕਦੇ ਆ ਇੱਕ ਪੰਥ ਦੀ ਬੜੀ ਸਤਿਕਾਰਤ ਹਸਤੀ ਆ ਸਰਦਾਰ ਹਰਜਿੰਦਰ ਸਿੰਘ ਧਾਮੀ ਕਿਹਨਾ ਕਾਰਨਾਂ ਤੋਂ ਉਹਨਾਂ ਨੇ ਅਸਤੀਫਾ ਦਿੱਤਾ ਉਹਦਾ ਅੰਦਾਜ਼ਾ ਹਰ ਇੱਕ ਵਿਅਕਤੀ ਨੂੰ ਹਰ ਸਿੱਖ ਨੂੰ ਪਤਾ ਵੀ ਕਿਉਂ ਦਿੱਤਾ ਇਸ ਕਰਕੇ ਬਿਹਤਰ ਤਾਂ ਉਹ ਹੀ ਦੱਸ ਸਕਦੇ ਆ ਪਰ ਅੱਜ ਹਾਲਾਤ ਕੀ ਹੈ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਸ਼੍ਰੋਮਣੀ ਅਕਾਲੀ ਦਲ ਸਾਡਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਹੈ ਪੰਥਕ ਕਿਰਦਾਰ ਵਾਲੀਆਂ ਸ਼ਕਤੀਆਂ ਅੱਜ ਇਸ ਜਥੇਬੰਦੀ ਵਿੱਚੋਂ ਕਿਰਦੀਆਂ ਕਿਰਦੀਆਂ ਕਰਦੀਆਂ ਕਿੱਥੇ ਚਲੀਆਂ ਗਈਆਂ ਅੱਜ ਪੰਥਕ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਕੋਲੇ ਅੱਜ ਕੋਈ ਪੰਥਕ ਚਿਹਰਾ ਨਹੀਂ ਦੁਨੀਆ ਦੇ ਅੱਗੇ ਲਿਆਉਣ ਵਾਸਤੇ ਸ਼੍ਰੋਮਣੀ ਕਮੇਟੀ ਕੋਲੇ ਕੋਈ ਪੰਥਕ ਚਿਹਰਾ ਨਹੀਂ ਅੱਜ ਦੁਨੀਆ ਦੇ ਸਾਹਮਣੇ ਖੜਾ ਕਰਨ ਵਾਸਤੇ ਅੱਜ ਸ਼੍ਰੋਮਣੀ ਕਮੇਟੀ ਕੋਲੇ ਕੋਈ ਇਹੋ ਜੀ ਹਸਤੀ ਨਹੀਂ ਕਿ ਇਹੋ ਜਾਂ ਸਿੰਘ ਸਹਿਬਾਨ ਦਾ ਚਿਹਰਾ ਗੱਲ ਆਂਦਾ ਜਾਵੇ ਜਿਹਨੂੰ ਸਾਰੀ ਕੌਮ ਮੰਨ ਲਵੇ ਇਸ ਤੋਂ ਵੱਡੀ ਇਸ ਤੋਂ ਵੱਡੀ ਦੁਰਦਸ਼ਾ ਹੋਰ ਕੀ ਹੋ ਸਕਦੀ ਹੈ ਭਾਈ ਜੀ ਕਿ ਜਦਾਂ 28 ਮਾਰਚ ਦੇ ਜਿਹੜਾ ਤੁਸੀਂ ਐਲਾਨ ਕੀਤਾ ਹੈਗਾ ਇਹਦਾ ਇਕੱਠ ਸੀਗਾ ਉਹਦੇ ਵਿੱਚ ਤੁਸੀਂ ਮਤਿਆਂ ਦੇ ਵਿੱਚ 28 ਮਾਰਚ ਦਾ ਜ਼ਿਕਰ ਪਹਿਲਾਂ ਕਰ ਦਿੱਤਾ ਸੀ ਹਾਂਜੀ ਹਾਂਜੀ ਲੇਕਿਨ ਹੁਣ ਇਹਦੇ ਵਿੱਚ ਜਿਹੜਾ ਹੁਣ ਤੁਸੀਂ ਅੱਜ ਐਲਾਨ ਕਰ ਰਹੇ ਹੋ ਕਿਉਂਕਿ ਇਹ ਤਾਂ ਪਹਿਲਾਂ 28 ਮਾਰਚ ਨੂੰ ਵੀ ਕੀਤਾ ਜਿਹੜਾ ਦੰਦਪੁਰ ਕਰ ਦਿੱਤਾ ਹੋਈ 14 ਨੂੰ ਸੌਰੀ 14 ਨੂੰ ਕੀਤਾ ਸੀਗਾ 28 ਇਸ ਸੰਬੰਧੀ ਜਿਹੜਾ ਕਿ ਜੇਕਰ ਨਹੀਂ 17 ਨੂੰ ਅੰਤਰੀ ਕਮੇਟੀ 50 ਗਿਰ ਰਸ ਹਾਂਜੀ ਅੱਜ ਇਸ ਤੋਂ ਪਹਿਲਾਂ ਕਿਸੇ ਕੈਸਲ ਕੇ ਸੰਸਥਾ ਦੇ ਨਾਲ ਜਾਂ ਸੰਪਰਦਾਵਾਂ ਦੇ ਨਾਲ ਵੀ ਸੰਪਰਕ ਹੋਇਆ ਸਾਡਾ ਸਵੇਰ ਦਾ ਸਾਡਾ ਸਿੰਘਾ ਦਾ ਸਾਡਾ ਸੰਪਰਕ ਚੱਲ ਰਿਹਾ ਹੈ ਸਮੁੱਚੇ ਰੂਪ ਦੇ ਵਿੱਚ ਸਮੁੱਚੀਆਂ ਜਿਹੜੇ ਬੰਦੀਆਂ ਸੰਸ ਅੱਜ ਨਾਲ ਸਾਡਾ ਚੱਲ ਰਿਹਾ ਪੋਨਾ ਤੇ ਤਾਲ ਮਿਲ ਸਾਰੇ ਵਿੱਚ ਬਹੁਤ ਵੱਡਾ ਰੋਸ ਹੈ ਔਰ ਸਾਰੇ ਬੜੇ ਉਤਸ਼ਾਹ ਦੇ ਵਿੱਚ ਹੈ ਸਾਰੇ ਕਹਿੰਦੇ ਵੀ ਅਸੀਂ ਇਸ ਗਲਤ ਫੈਸਲੇ ਦਾ ਡਟ ਕੇ ਵਿਰੋਧ ਕਰਾਂਗੇ ਅਸੀਂ ਜਾਵਾਂਗੇ ਸਾਡਾ ਤਰੀਕਾ ਕੋਈ ਦੂਸਰੇ ਲੋਕਾਂ ਵਰਗਾ ਨਹੀਂ ਵੀ ਅਸੀਂ ਕਿਸੇ ਦੇ ਖਿਲਾਫ ਕੋਈ ਨਾਰੇਬਾਜੀ ਕਰਨੀ ਹੈ ਅਸੀਂ ਸਤਖੰਡਿ ਸ੍ਰੀ ਹਰਮੰਦਰ ਸਾਹਿਬ ਦੀ ਦੀ ਸ਼੍ਰੀਕਲਤਕ ਸਾਹਿਬ ਦੀ ਮਾਨਮਰਿਆਦਾ ਨੂੰ ਮੁੱਖ ਰੱਖ ਕੇ ਹੀ ਵੱਡਾ ਸਿੱਖ ਸੰਗਤਾਂ ਜਿਹੜੀਆਂ ਕਾਫਲਿਆਂ ਦੇ ਰੂਪ ਦੇ ਵਿੱਚ ਉਸ ਦਿਨ ਜਾਣ ਗਈਆਂ ਇਹ ਪ੍ਰੋਗਰਾਮ ਨਿਸ਼ਚਿਤ ਹੈ ਸਾਡਾ ਸਾਦਿਕભાઈ ਦੇ ਵਿੱਚ ਅੰਤਰਿਕ ਕਮੇਟੀ ਦੇ ਮੈਂਬਰਾਂ ਨੂੰ ਸਿਕ ਸੰਕਟਾਂ ਜਿਹੜੀਆਂ ਉਹ ਮਿਲ ਰਹੀਆਂ ਕੋਈ ਹਾਂ ਪੱਕੀ ਹੰਗਾਰਾ ਵੀ ਕਿਸੇ ਮੈਂਬਰ ਦਾ ਅਜੇ ਤੱਕ ਆਇਆ ਨਹੀਂ ਮੇਰੀ ਇਹੋ ਬੇਨਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰੰਕ ਕਮੇਟੀ ਦੇ ਮੈਂਬਰਾਂ ਤੇ ਇੰਨਾ ਕੁ ਦਬਾਅ ਕਿ ਉਹ ਵਿਚਾਰੇ ਉਫ ਨਹੀਂ ਕਰ ਰਹੇ ਉਹਨਾਂ ਦੀ ਹਾਲਤ ਅੰਦਰੋਂ ਹਰ ਮੈਂਬਰ ਮਹਿਸੂਸ ਕਰਦਾ ਵੀ ਇਹ ਗਲਤ ਹੋਇਆ ਪਰ ਉਹ ਜ਼ੁਬਾਨ ਨਹੀਂ ਖੋਲ ਸਕਦੇ ਉਹਨਾਂ ਦੀਆਂ ਵੱਡੀਆਂ ਮਜਬੂਰੀਆਂ ਉਹਨਾਂ ਦੇ ਉੱਤੇ ਸਿਆਸੀ ਪ੍ਰੈਸ਼ਰ ਇੰਨਾ ਕ ਹੈ ਕਿ ਉਹ ਵਿਚਾਰੇ ਬੋਲ ਨਹੀਂ ਸਕਦੇ ਪਰ ਉਹਨਾਂ ਨੂੰ ਦਬਾਅ ਮੁਕਤ ਹੋਣ ਦੀ ਲੋੜ ਹੈ ਉਹ ਕੌਣ ਹੈ ਉਹ ਪੰਥ ਦੀ ਨੁਮਾਇੰਦਗੀ ਕਰਦੇ ਹੈ ਉਹ ਕਿਸੇ ਵਿਅਕਤੀਆਂ ਦੀ ਨੁਮਾਇੰਦਗੀ ਨਹੀਂ ਕਰਦੇ ਕਿਸੇ ਵਿਸ਼ੇਸ਼ ਤੇ ਰਾਂਦੀ ਨੁਮਾਇੰਦਗੀ ਨਹੀਂ ਕਰਦੇ ਸ਼੍ਰੋਮਣੀ ਕਮੇਟੀ ਪੰਥ ਦੀ ਜਮਾਤ ਹੈ ਉਹਨਾਂ ਨੂੰ ਪੰਥ ਦੀ ਨੁਮਾਇੰਦਗੀ ਕਰਨੀ ਚਾਹੀਦੀ ਹੈ ਇਸ ਦਬਾਅ ਤੋਂ ਬਾਹਰ ਆਉਣਾ ਚਾਹੀਦਾ ਉਹਨਾਂ ਨੂੰ ਮਾ ਜੇ ਸਾਰੇ ਚੀਜ਼ ਦੇ ਪਿੱਛੇ ਕਿ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਕਿਤੇ ਕਿਸੇ ਇੱਕ ਸਿਆਸੀ ਵਿਅਕਤੀ ਦੀ ਸ਼ਾਖ ਬਚਾਉਣ ਦਾ ਕਰਕੇ ਸਾਰਾ ਜਿਹੜੀ ਉਤਲ-ਪੁਤਲ ਹੋਈ ਹੈ ਦੇਖੋ ਸੰਸਦ ਜੀ ਜਦੋਂ ਸ਼ਾਖ ਬਣਦੀ ਹੈ ਨਾ ਦੁਨੀਆ ਵਿੱਚ ਕਿਸੇ ਵੀ ਵਿਅਕਤੀ ਦੀ ਸ਼ਾਖ ਬਣਦੀ ਹੈ ਚੰਗੇ ਕੰਮ ਕਰਕੇ ਮਿਹਨਤਾਂ ਕਰਕੇ ਕੁਰਬਾਨੀਆਂ ਕਰਕੇ ਸੇਵਾ ਭਾਵਨਾਵਾਂ ਕਰਕੇ ਜੇ ਸਾਡੇ ਵਿੱਚੋਂ ਅੱਜ ਸੇਵਾ ਭਾਵਨਾ ਖਤਮ ਹੋਈ ਸਾਡੇ ਚੋਂ ਅੱਜ ਨਿਮਰਤਾ ਖਤਮ ਹੋਈ ਸਾਡੇ ਸਿਰ ਤੇ ਹੰਕਾਰ ਦਾ ਫਤੂਰ ਚੜਿਆ ਹੋਇਆ ਹੰਕਾਰ ਦਾ ਨਸ਼ਾ ਸਾਨੂੰ ਅੰਨ੍ਹਾ ਕਰੀ ਬੈਠਾ ਸੋਚਣ ਸਮਝਣ ਦੀ ਸ਼ਕਤੀ ਸਾਡੀ ਖਤਮ ਹੋ ਗਈ ਆ ਗਵਾ ਲਈ ਐਸੀ ਤੇ ਫਿਰ ਸਾਡੀਆਂ ਸ਼ਖਸੀਅਤਾਂ ਦੁਨੀਆ ਵਿੱਚ ਕਿਵੇਂ ਬਹਾਲ ਹੋਣਗੀਆਂ ਕਿਵੇਂ ਰਤਬੇ ਬਹਾਲ ਹੋਣਗੇ ਉਹ ਤਾਂ ਅਸੀਂ ਸਭ ਕੁਝ ਗਵਾ ਲਿਆ ਹਉਮੈ ਕਰਕੇ ਗਵਾਇਆ ਨਾ ਹਉਮੈ ਹੰਕਾਰ ਦੇ ਕਾਰਨ ਹੀ ਗਵਾਇਆ ਸਾਰਾ ਕੁਝ ਜੇ ਇਹ ਲੋਕ ਨਿਮਰਤਾ ਦੇ ਘਰ ਵਿੱਚ ਆ ਕੇ ਸੰਗਤ ਦੀ ਚਰਨ ਧੂੜ ਬਣ ਕੇ ਰਹਿਣ ਸੰਗਤ ਦੀ ਭਾਵਨਾ ਨਾਲ ਚੱਲਣ ਤਾਂ ਇਹਨਾਂ ਦੇ ਰੁਤਬਿਆਂ ਨੂੰ ਬਹਾਲ ਕਰਨਾ ਸੰਗਤ ਦੇ ਹੱਥ ਵਿੱਚ ਹੈ ਸੰਗਤ ਨੇ ਸਭ ਕੁਝ ਹੀ ਬਹਾਲ ਕਰ ਦੇਣਾ ਸੰਗਤ ਨੇ ਸੰਗਤ ਜਿਹੜੇ ਰੁਤਬੇ ਹੈ ਸੰਗਤੀ ਦੰਦੀ ਹੈ ਸੰਗਤੀ ਉਹਨਾਂ ਨੂੰ ਬਹਾਲ ਰੱਖਦੀ ਹੈ ਆਗਰ ਜੇ ਪੰਥ ਕਿਸੇ ਨੂੰ ਰਾਜ ਸੰਘਾਸਨ ਦੇ ਸਕਦਾ ਤੇ ਉਹਨੂੰ ਰਾਜ ਕਰਦੇ ਨੂੰ ਉਹਦੀ ਜਵਾਬ ਦਲ ਤਲ ਬੀ ਵੀ ਸੰਗਤ ਕਰ ਸਕਦੀ ਹੈ ਵੀ ਤੂੰ ਗਲਤ ਕਰ ਰਿਹਾ। ਅਗਰ ਉਹ ਨਹੀਂ ਹਟਦਾ ਤਾਂ ਸੰਗਤ ਜਿਹੜੀ ਆ ਉਹ ਤਖਤ ਹੋਰ ਕਿਸੇ ਨੂੰ ਵੀ ਦੇ ਸਕਦੀ ਹੈ। ਫਕੀਰ ਦੇ ਵਿੱਚ ਕੋਈ ਸਿੱਖ ਸੰਗਤ ਨੂੰ ਕੋਈ ਅਗਲੀ ਰਣਨੀਤੀ ਦੇ ਲਈ ਕੋਈ ਅਪੀਲ ਕਰੇ ਕਿਉਂ ਨਹੀਂ? ਮੇਰੀ ਇਹੋ ਬੇਨਤੀ ਹੈ ਕਿ ਪਿੰਡਾਂ ਵਿੱਚੋਂ ਸ਼ਹਿਰਾਂ ਵਿੱਚੋਂ ਸੰਗਤਾਂ ਸ਼ਾਂਤਮਈ ਢੰਗ ਦੇ ਨਾਲ ਵਿਰੋਧ ਪ੍ਰਦਰਸ਼ਨ ਜਾਰੀ ਰੱਖਣ ਕਿਉਂਕਿ ਇੱਕੋ ਮੇਰੀ ਬੇਨਤੀ ਹੈ ਇਹ ਸਾਡਾ ਸ਼ਾਂਤਮਈ ਪ੍ਰੋਗਰਾਮ ਹੈ। ਅਸੀਂ ਪੰਜਾਬ ਦਾ ਵੀ ਮਾਹੌਲ ਠੀਕ ਰੱਖਣਾ ਪੰਥ ਦਾ ਮਾਹੌਲ ਵੀ ਠੀਕ ਰੱਖਣਾ ਸੰਗਤ ਦਾ ਮਾਹੌਲ ਵੀ ਠੀਕ ਰੱਖਣਾ ਇਸ ਲਈ ਕਿਸੇ ਨੇ ਵੀ ਗਰਮਾਹਟ ਵਿੱਚ ਆ ਕੇ ਢੁਕਾਹਟ ਵਿੱਚ ਆ ਕੇ ਕੋਈ ਗਲਤ ਕਦਮ ਨਹੀਂ ਠਾਉਣਾ ਸ਼ਾਂਤਮਈ ਪ੍ਰੋਗਰਾਮ ਦਿੱਤੇ ਆ ਸ਼ਾਂਤਮਈ ਪ੍ਰੋਗਰਾਮ ਅੱਗੇ ਲੈ ਕੇ ਤੁਰਨਾ ਸ਼ਾਂਤਮਈ ਇਹਨਾਂ ਪ੍ਰੋਗਰਾਮਾਂ ਨੂੰ ਆਪਾਂ ਸਫਲ ਬਣਾਉਣਾ ਇਹ ਮੇਰੀ ਬੇਨਤੀ ਹੈ 28 ਮਾਰਚ ਦਿਨ ਸ਼ੁੱਕਰਵਾਰ 2025 ਨੂੰ ਸਾਰੇ ਯਾਦ ਰੱਖੋ ਕਿ ਉਸ ਦਿਨ ਹਮ ਹਮਾ ਕੇ ਪਹੁੰਚਣਾ ਔਰ ਇਹਨਾਂ ਲੋਕਾਂ ਦੇ ਗਲਤ ਫੈਸਲੇ ਜਿਹੜੇ ਆ ਉਸ ਨੂੰ ਗਲਤ ਫੈਸਲਿਆਂ ਨੂੰ ਬਦਲਾ ਕੇ ਜੋ ਪੰਥ ਦੀਆਂ ਭਾਵਨਾਵਾਂ ਉਸ ਅਨਸਾਰ ਇਹਨਾਂ ਤੋਂ ਫੈਸਲੇ ਕਰਾਉਣੇ ਸਾਡਾ ਪਰਧ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ